ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਘਿਓ ਵਾਲੀ ਛਿੱਡੀ ਦੀ ਭੁਰਜੀ। ਘਿਓ ਵਾਲੀ ਛਿੱਡੀ ਉਹ ਹੁੰਦੀ ਹੈ ਕਿ ਜਦੋਂ ਆਪਾਂ ਘਿਓ ਬਣਾਉਂਦੇ ਆ ਤੇ ਕਾਫੀ ਸਾਰੀ ਛਿੱਡੀ ਇਹ ਬਚ ਜਾਂਦੀ ਹੈ। ਸਾਡੇ ਇੱਥੇ ਪੰਜਾਬੀ 'ਚ ਇਹਨੂੰ ਛਿੱਡੀ ਕਹਿੰਦੇ ਆ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਇਹਨੂੰ ਕੀ ਕਹਿੰਦੇ ਜੇ। ਇਸ ਤੋਂ ਬਹੁਤ ਵਧੀਆ ਮਠਿਆਈ ਵੀ ਬਣ ਕੇ ਤਿਆਰ ਹੁੰਦੀ ਆ, ਪਰ ਅੱਜ ਆਪਾਂ ਇਹਦੀ ਭੁਰਜੀ ਬਣਾਵਾਂਗੇ। ਭੁਰਜੀ ਵੀ ਬਹੁਤ ਵਧੀਆ ਤੇ ਟੇਸਟੀ ਬਣਦੀ ਆ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਘਿਓ ਵਾਲੀ ਛਿੱਡੀ ਦੀ ਭੁਰਜੀ ਬਣਾਉਣੀ। ਤੇਲ ਆਪਣਾ ਗਰਮ ਹੋ ਗਿਆ ਹੈ, ਅੱਧਾ ਚਮਚਾ ਆਪਾਂ ਜੀਰੇ ਦਾ ਪਾ ਲਵਾਂਗੇ। ਜੀਰੇ ਨੂੰ ਆਪਾਂ ਥੋੜਾ ਜਿਹਾ ਤੜਕ ਲੈਂਦੇ ਹਾਂ। ਜੀਰਾ ਆਪਾਂ ਤੜਕ ਲਿਆ ਹੈ ਤੇ ਦੋ ਆਪਾਂ ਹਰੀਆਂ ਮਿਰਚਾਂ ਲਈਆਂ ਬਰੀਕ ਕੱਟ ਕੇ, ਥੋੜਾ ਜਿਹਾ ਆਪਾਂ ਲਸਣ ਲਿਆ, ਇਹ ਪਾ ਲਵਾਂਗੇ। ਲਸਣ ਤੇ ਹਰੀ ਮਿਰਚ ਨੂੰ ਆਪਾਂ ਤੜਕ ਲੈਂਦੇ ਹਾਂ ਚੰਗੀ ਤਰ੍ਹਾਂ। ਲਸਣ ਤੇ ਹਰੀ ਮਿਰਚ ਨੂੰ ਆਪਾਂ ਭੁੰਨ ਲਿਆ ਹੈ। ਹੁਣ ਆਪਾਂ ਪਿਆਜ਼ ਪਾ ਲਵਾਂਗੇ। ਤਿੰਨ ਆਪਾਂ ਪਿਆਜ਼ ਲਏ ਆ ਬਰੀਕ ਬਰੀਕ ਕੱਟ ਕੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਟਮਾਟਰ ਪਾ ਦੇਵਾਂਗੇ। ਸ਼ਿਮਲਾ ਮਿਰਚ ਤੇ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਪਿਆਜ਼ ਦੇ ਵਿੱਚ ਭੁੰਨ ਕੇ ਨਰਮ ਕਰ ਲਵਾਂਗੇ। ਥੋੜ੍ਹੀਆਂ ਜਿਹੀਆਂ ਆਪਾਂ ਹਰੇ ਪਿਆਜ਼ ਦੀਆਂ ਭੋਕਾਂ ਪਾ ਦਿੰਦੇ ਹਾਂ। ਪਿਆਜ਼, ਟਮਾਟਰ, ਸ਼ਿਮਲਾ ਮਿਰਚ ਨੂੰ ਆਪਾਂ ਭੁੰਨ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾ ਦੇਵਾਂਗੇ। ਨਮਕ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ, ਲਾਲ ਮਿਰਚ ਦਾ ਪਾਊਡਰ, ਗਰਮ ਮਸਾਲਾ। ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਵਾਸਤੇ ਭੁੰਨ ਲਵਾਂਗੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਏ। ਹੁਣ ਆਪਾਂ ਇਹਦੇ ਵਿੱਚ ਘਿਓ ਵਾਲੀ ਛਿੱਡੀ ਮਿਕਸ ਕਰ ਦੇਵਾਂਗੇ। ਛਿੱਡੀ ਨੂੰ ਮਿਕਸ ਕਰਕੇ ਆਪਾਂ ਗੈਸ ਸਲੋ ਕਰਕੇ ਇਹਨੂੰ 5 ਮਿੰਟ ਵਾਸਤੇ ਉੱਪਰੋਂ ਢੱਕ ਦੇਵਾਂਗੇ। ਛਿੱਡੀ ਦੇ ਵਿੱਚ ਆਪਣੇ ਸਾਰੇ ਮਸਾਲੇ ਚਲ ਜਾਣਗੇ, ਛਿੱਡੀ ਵੀ ਚੰਗੀ ਤਰ੍ਹਾਂ ਨਰਮ ਹੋ ਜਾਊਗੀ। ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ।
ਭੁਰਜੀ ਨੂੰ ਆਪਾਂ 1 ਮਿੰਟ ਵਾਸਤੇ ਹੋਰ ਉੱਪਰੋਂ ਢੱਕ ਦੇਵਾਂਗੇ। ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਘਿਓ ਵਾਲੀ ਛਿੱਡੀ ਦੀ ਭੁਰਜੀ ਜੀ ਆਪਣੀ ਬਣ ਕੇ ਤਿਆਰ ਹੈ। ਜੇ ਰੈਸਪੀ ਪਸੰਦ ਆਵੇ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।